ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੈ ਰਾਜਾ ਸਾਹਿਬ ਜੀ ਦੀ। ਪਹੁੰਚ ਗਏ ਹਾਂ ਜੀ ਰਾਜਾ ਸਾਹਿਬ ਜੀ ਦੇ ਆਪਾਂ। ਤਰੀਕ ਹੈ ਅੱਜ ਤੇਈ ਨਵੰਬਰ ਦੋ ਹਜ਼ਾਰ ਪੱਚੀ, ਦਿਨ ਹੈਗਾ ਐਤਵਾਰ, ਟਾਈਮ ਸਵੇਰ ਦੇ ਚਾਰ ਵੱਜਣ ਲੱਗੇ ਆ। ਧੰਨ ਧੰਨ ਰਾਜਾ ਸਾਹਿਬ ਜੀ। ਸਾਰੇ ਵੀਡੀਓ ਦੇਖਣ ਵਾਲਿਆਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਬਸ ਦਰਬਾਰ ਖੁੱਲ ਗਿਆ ਆ। ਰਾਜਾ ਬਲੀ ਕਰੋ ਜੀ ਭਲੀ। ਰਾਜਾ ਬਲੀ, ਰਾਜਾ ਹੀ ਰਾਜਾ। ਰਾਜਾ। ਅੱਜ ਦਿਨ ਬਹੁਤ ਵਧੀਆ ਹੈ ਜੀ। ਅੱਜ ਕੋਈ ਜ਼ਿਆਦਾ ਠੰਡ ਨਹੀਂ ਗੀ, ਨਿੱਘਾ ਜਿਹਾ ਹੀ ਆ, ਜਿੱਦਾਂ ਹਵਾ ਨਹੀਂ ਚੱਲਦੀ, ਹਵਾ ਦੇ ਨਾਲ ਹੀ ਠੰਡ ਹੁੰਦੀ ਆ। ਪਿਛਲੇ ਜਿੱਦਾਂ ਐਤਵਾਰ ਬਹੁਤ ਠੰਡ ਸੀਗੀ, ਅੱਜ ਦੇਖੀਏ ਤਾਂ ਹਫ਼ਤੇ ਬਾਅਦ ਦਿਨ ਨਿੱਘਾ ਜਿਹਾ ਹੀ ਆ। ਰਾਜਾ ਬਲੀ। ਸਵਾ ਕੁ ਚਾਰ ਹੋਏ ਆ ਹਜੇ ਸਵੇਰ ਦੇ। ਰਾਜਾ ਬਲੀ। ਰਾਜਾ ਬਲੀ। ਅੱਜ ਚਾਨਣੀਆਂ ਬੜੀਆਂ ਲਾਈਆਂ ਆ ਸਾਰੀਆਂ ਇੱਧਰ, ਪਹਿਲਾਂ ਹੀ ਪਿਛਲੇ ਦੋ ਐਤਵਾਰ ਹੈ ਨਹੀਂ ਸੀ ਇੱਦਾਂ। ਕਈ ਵੇਲੇ ਤਾਂ ਧੁੱਪ ਤੋਂ ਵੀ ਹੁੰਦੀਆਂ, ਪਰ ਹੁਣ ਤਾਂ ਇੰਨੀ ਧੁੱਪ ਵੀ ਨਹੀਂ, ਧੁੱਪ ਵਧੀਆ ਲੱਗਦੀ ਆ। ਰਾਜਾ ਬਲੀ, ਰਾਜਾ ਹੀ ਰਾਜਾ।
ਗਵਾਰ ਸੁਦਰ ਕੀ ਸੁ ਕੀ ਸਮਾਈ ਵਜੀ ਰਾਜਾ ਤਾਰੀ ਸ੍ਰੀ ਤੁਧ ਮੰਗਾਵੀ ਜੋ ਤੁਧ ਭਾਵ ਰਤੀ ਤੇਰੀ ਭਗਤ ਰਸਾਲੇ ਹੋਰ ਕੀਤੇ ਗਾਵਨ ਸੇਵੀ ਚਿਤਨ ਆਵਨ। ਨਾਨਕ ਕਿਆ ਵਿਚਾਰੀ ਸੋਈ ਸੋਈ ਸਦਾ ਸਚ ਸਾਹਿਬ। ਸੱਚ ਸਚੀ ਨਾਈ ਹੈ ਪੀ ਹੋਸੀ ਆਈ ਰਿਆਸੀ ਰਚਨਾ ਜਿਨ ਰਚਾਈ। ਰੰਗ ਰੰਗ ਭਗਤੀ ਕਰ ਕਰ ਜਿਨ ਸੀ ਮਾਇਆ ਜਿਨ ਪਾਈ। ਕਰ ਕਰ ਵੇਖੈ ਕੀਤਾ ਆਪਣਾ ਜਿਵ ਤਿਸਰੀ ਵਡਿਆਈ ਸੁਭਾਵੇ ਸੋਈ ਕਰਸੀ ਹੁਕਮ ਨ ਕਰਨ ਜਾਏ ਸੋ ਪਾਤਸ਼ਾਹ ਸਾਹਿਬ ਸਾਹਿਬ ਆਸ ਕੀ ਕੀਤਾਈ। ਨਾਨਕ ਨਿਰਣੀ ਪਾਈਐ ਗੋੜੀ ਗੋੜੀ
ਆ ਜਿਹੜੇ ਹਨਾ ਬਾਬਾ ਜੀ ਪਾਠ ਕਰਦੇ ਆ, ਇਹਨਾਂ ਦੀ ਆਵਾਜ਼ ਬਹੁਤ ਹੀ ਸੋਹਣੀ ਆ। ਜਿੱਦਾਂ ਹਰੇਕ ਬੰਦੇ ਦਾ ਪਾਠ ਕਰਨ ਦਾ ਆਪਣਾ ਆਪਣਾ ਹੁੰਦਾ ਤਰੀਕਾ, ਪਰ ਇਹਨਾਂ ਦੀ ਇੱਦਾਂ ਆਵਾਜ਼ ਬਹੁਤ ਸੋਹਣੀ ਲੱਗਦੀ ਆ ਸਵੇਰੇ ਸਵੇਰੇ। ਰਾਜਾ ਬਲੀ ਕਰੋ ਜੀ ਭਲੀ। ਬਸ ਅੱਜ ਠੰਡ ਹੈ ਨਹੀਂ, ਸੰਗਤਾਂ ਕਾਫੀ ਜੁੜਨ ਲੱਗ ਪਈਆਂ ਦਰਬਾਰ 'ਚ ਹੁਣ। ਕਣਕਾਂ ਕਈਆਂ ਅਗੇਤੀਆਂ ਨੂੰ ਵੀ ਪਹਿਲੇ ਪਾਣੀ ਲੱਗਣ ਲੱਗ ਪਏ ਨਾ, ਉਹਦੇ ਕਰਕੇ ਵੀ ਹੁਣ ਧੁੰਦ ਆ ਥੋੜ੍ਹੀ ਜਿਹੀ। ਧੁੰਦ ਦੇ ਵਿੱਚ ਹਜੇ ਸਵੇਰੇ ਸਵੇਰੇ ਫਿਰ ਠੰਡ ਘੱਟ ਆ। ਜੇ ਹਵਾ ਜ਼ਿਆਦਾ ਚੱਲੀ ਹੋਵੇ ਨਾ ਦਿਨ ਨੂੰ, ਫੇਰ ਹੁੰਦੀ ਆ ਠੰਡ। ਰਾਜਾ ਬਲੀ ਜੀ ਭਲੀ। ਪਾਠ ਹੋ ਰਿਹਾ, ਫਿਰ ਮੈਂ ਤਾਂ ਵਿੱਚ ਘੱਟੇ ਬੋਲਦਾ ਹੁੰਦਾ ਹਨਾ।
ਕਬੀਰ ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ। ਏਕ ਜੋ ਸਾਧੂ ਮੋਹਿ ਮਿਲਿਓ, ਤਿਨ ਲੀਆ ਅੰਚਲ ਲਾਏ। ਕਬੀਰ ਬੈਦ ਕਹੈ ਹਉ ਹੀ ਭਲਾ, ਦਾਰੂ ਮੇਰੇ ਵਸ। ਏਕੋ ਬਸਤ ਗੋਪਾਲ ਕੀ, ਜਬ ਭਾਵੈ ਲੈ ਖਸ। ਕਬੀਰ ਨੌਬਤ ਆਪਣੀ। ਕਬੀਰ ਆਸਾ ਕਰੀਐ
ਚਾਹ ਦਾ ਲੰਗਰ ਆਪਾਂ ਹੁਣ ਛਕ ਲਈਏ ਇੱਥੇ ਰਾਜਾ ਸਾਹਿਬ ਦੇ, ਪਰ ਵੀਡੀਓ ਦੀ ਸਮਾਪਤੀ ਉੱਥੇ ਕਰਾਂਗੇ ਭਰਮਜਾਰੇ, ਜਿਹੜਾ ਸਵੇਰੇ ਸਵੇਰੇ ਚਾਹ ਦਾ ਲੰਗਰ ਚੱਲਦਾ ਹੁੰਦਾ ਆ। ਅੱਜ ਉੱਥੇ ਜਾ ਕੇ ਆਪਾਂ ਬਲੌਗ ਦੀ ਸਮਾਪਤੀ ਕਰਾਂਗੇ।
ਉੱਠ ਕੇ ਚਾਹ ਪੀਣ ਬਾਅਦ ਮੈਂ ਗੇੜਾ ਮਾਰ ਕੇ ਹੁਣ ਮੈਂ ਨਾ ਪਾਈ ਜਾਓ, ਗੇੜਾ ਮਾਰ ਕੇ ਆਇਆ ਆਇਆ ਤੂੰ ਮਰਾ ਲੰਗਰ ਚ ਆਈ, ਆ ਜਾ ਆਇਆ ਇੱਥੇ ਆ ਜਾ।
ਜਿੱਦਾਂ ਮੈਂ ਦੱਸਿਆ ਹੀ ਆ ਵੀ ਕਣਕਾਂ ਨੂੰ ਹੁਣ ਹਨਾ ਪਾਣੀ ਲੱਗਣ ਲੱਗ ਪਏ ਆ ਪਹਿਲੇ, ਤਾਂ ਥੋੜੀ ਥੋੜੀ ਧੁੰਦ ਪੈਣ ਲੱਗ ਪਈ ਆ। ਪੰਜ ਕੁ ਵਜੇ ਸ਼ੁਰੂ ਹੋ ਜਾਂਦੀ ਆ, ਪੌਣੇ ਕੁ ਪੰਜ ਹੋ ਗਏ ਆ ਟਾਈਮ। ਪਹੁੰਚ ਗਏ ਆ ਜੀ ਆਪਾਂ ਭਰਮਜਾਰੇ ਵਾਲੇ ਲੰਗਰ ਤੇ। ਇੱਥੇ ਚਾਹ ਦਾ ਲੰਗਰ ਚਾਰ ਵਜੇ ਸਟਾਰਟ ਕਰ ਦਿੰਦੇ ਆ ਐਤਵਾਰ ਨੂੰ ਸੇਵਾਦਾਰ। ਸਵੇਰੇ ਸਵੇਰੇ ਚਾਰ ਤੋਂ ਲੈ ਕੇ ਕੋਈ ਨੌ ਕੁ ਵਜੇ ਤੱਕ ਚੱਲਦਾ ਲੰਗਰ। ਫਿਰ ਆਉਣ ਵਾਲੀਆਂ ਸਾਰੀਆਂ ਸੰਗਤਾਂ ਨੂੰ ਸੇਵਾਦਾਰਾਂ ਵੱਲੋਂ ਰੋਕ ਰੋਕ ਕੇ ਹਨਾ ਚਾਹ ਲਈ ਬੇਨਤੀ ਕੀਤੀ ਜਾਂਦੀ ਆ। ਸੇਵਾਦਾਰ ਉੱਧਰ ਧੂਣੀ ਲਾ ਕੇ ਬੈਠੇ ਆ ਕਰਕੇ ਹੁਣ ਠੰਡ ਹੋ ਗਈ ਆ ਥੋੜੀ, ਇਸ ਕਰਕੇ ਚਾਹ ਇੱਧਰ ਬਣਾਉਂਦੇ ਹੁੰਦੇ ਆ ਪਿੱਛੇ ਰੱਖ ਕੇ। ਇੱਧਰ ਜਿੱਧਰ ਸ਼ੈੱਡ ਆ ਇੱਥੇ ਚਾਹ ਬਣਾਉਂਦੇ ਆ। ਤੁਸੀਂ ਹਨੇਰੇ 'ਚ ਬਹੁਤ ਬੈਠੇ ਆ, ਜਾਂ ਤਾਂ ਇੱਧਰ ਆ ਜਾਓ।
ਉਰੇ ਨੂੰ ਆ ਜਾਂਦੇ ਆ ਭਾਜੀ, ਉਰੇ ਨੂੰ ਆ। ਹਾਂ, ਏਦਾਂ ਪਾ ਸਾਡੀ ਵੀ ਆ।
ਸੇਵਾਦਾਰ ਇਹ ਬੜੇ ਪਿਆਰ ਕਰਦੇ ਆ। ਆ ਜਾਓ ਇੱਥੇ ਗਾਵੋ,
ਆਜੋ, ਆ ਜਾ, YouTube ਤੇ ਆਉਣੀ।
ਆ ਜਾਓ ਆ ਜਾਓ ਵੀਰ। ਜੈ ਰਾਜਾ ਸਾਹਿਬ ਜੀ।
ਜੈ ਰਾਜਾ ਸਾਹਿਬ ਜੀ ਭਾਈ।
ਚਾਰ ਵਜੇ ਚੱਲ ਪੈਂਦਾ ਹਨਾ ਚਾਹ ਦਾ ਲੰਗਰ? ਚਾਰ ਵਜੇ ਚੱਲ,
ਹਾਂਜੀ ਹਾਂਜੀ ਹਾਂਜੀ
ਸਾਢੇ ਤਿੰਨ ਵਜੇ ਚਲਾ ਜਾਂਦੇ।
ਸਾਢੇ ਤਿੰਨ।
ਸਾਢੇ ਤਿੰਨ ਵਜੇ ਚਲਾ ਦਈਦਾ ਜੀ।
ਅੱਛਾ,
ਅਸੀਂ ਦੋ ਵਜੇ ਰੱਖ ਦਈਦੀ ਚਾਹ, ਦੋ ਵਜੇ ਆ ਜਾਈਦਾ ਇੱਥੇ।
ਨੌ ਕੁ ਵਜੇ ਤੱਕ।
ਹਾਂਜੀ, ਨੌ ਵਜੇ ਜਾਂਦੇ।
ਆ ਪੋਸਟਰ ਲਾਏ ਆ ਮੂਹਰੇ।
ਹਾਂ, ਮੈਂ ਦੱਸਤਾ ਉੱਦਾਂ ਤਾਂ, ਪਰ ਮੈਂ ਕਿਹਾ ਤੁਹਾਤੋਂ ਵੀ ਸੁਣ ਲਈਏ ਇੱਕ ਵਾਰ। ਉੱਦਾਂ ਤਾਂ ਮੈਨੂੰ ਅੱਗੇ ਵੀ ਦੱਸਿਆ ਕਈ ਵਾਰ।
ਹਾਂਜੀ ਹਾਂਜੀ।
ਹਾਂਜੀ, ਨੌ ਵਜੇ ਤੱਕ ਹੁੰਦਾ ਆ, ਦੋ ਕੁ ਵਜੇ ਆ ਜਾਂਦੇ ਆ ਸੇਵਾਦਾਰ ਸਾਰੇ। ਭਰੋ ਮਜਾਰਾ ਜਦੋਂ ਆਪਾਂ ਬੰਗਿਆਂ ਤੋਂ ਸਾਲੋਂ ਵਾਲੇ ਮੋੜ ਤੇ ਆ ਕੇ ਮੁੜੀਦਾ ਨਾ, ਸੰਗਤਾਂ ਨੂੰ ਪਤਾ ਹੀ ਆ, ਪੱਕਾ ਹੀ ਲੰਗਰ ਚੱਲਦਾ ਹੁੰਦਾ ਇੱਥੇ। ਬਾਕੀ ਠੀਕ ਹੈ ਜੀ, ਮੈਂ ਵੀਡੀਓ ਦੀ ਉੱਥੇ ਫਿਰ ਤਾਂ ਨਹੀਂ ਸਮਾਪਤੀ ਕੀਤੀ। ਪਹਿਲਾਂ ਖੜੇ ਰਹੇ ਕਾਫੀ ਚਿਰ ਉੱਥੇ, ਅਸੀਂ ਗੱਲਾਂ ਕਰੀ ਗਏ ਸੇਵਾਦਾਰ, ਤਾਂ ਬਾਅਦ ਚ ਫਿਰ ਉਹਨੇ ਮਿਊਜ਼ਿਕ ਲਾ ਦਿੱਤਾ। ਮੈਂ ਕਿਹਾ ਹੁਣ ਬਾਰ-ਬਾਰ ਆਪਾਂ ਬੰਦ ਨਹੀਂ ਕਰਾਉਣਾ ਹਨਾ, ਸ਼ਬਦ ਲਾਇਆ ਸੀ। ਫਿਰ ਕਈ ਵੇਲੇ ਤਾਂ ਵੀਡੀਓ ਡਾਊਨਲੋਡ ਕਰਨੇ ਦੇ ਵਿੱਚ ਰੁਕਾਵਟ ਜਿਹੀ ਆਉਣ ਲੱਗ ਪੈਂਦੀ ਆ, ਮੈਂ ਉੱਥੇ ਤਾਂ ਨਹੀਂ ਸਮਾਪਤੀ ਕੀਤੀ। ਬਾਕੀ ਵੀਡੀਓ ਦੇਖਣ ਵਾਲਿਆਂ ਦੀਆਂ, ਦਰਸ਼ਨ ਕਰਨ ਵਾਲਿਆਂ ਦੀਆਂ, ਰਾਜਾ ਸਾਹਿਬ ਜੀ ਸਾਰਿਆਂ ਦੀਆਂ ਜੀ ਹਾਜ਼ਰੀਆਂ ਆਪਣੇ ਦਰ ਤੇ ਪ੍ਰਵਾਨ ਕਰਨ। ਮਿਲਾਂਗੇ ਆਪਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਜੈ ਰਾਜਾ ਸਾਹਿਬ ਜੀ ਦੀ।